ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਤੇ ਟਾਈਮ ਤਾਂ ਕਾਫੀ ਹੋ ਗਿਆ ਹਨਾ, ਕੁਝ ਸ਼ਾਰਟ ਆਪਾਂ ਪਹਿਲਾਂ ਲਏ ਆ ਤੇ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਸੀ ਆਪਾਂ ਸਾਨੂੰ, ਤੇ ਉਹ ਆਪਾਂ ਹੁਣ ਹਨਾ ਇਹ ਸ਼ਾਰਟ ਜਿਹੜਾ ਹੁਣ ਲੈ ਰਹੀ ਹਾਂ ਮੈਂ ਮੌਕੇ ਤੇ, ਆਪਾਂ ਸ਼ੁਰੂਆਤ ਚਲਾ ਦਾਂਗੇ ਹਨਾ ਬਲੌਗ ਦੇ। ਤੇ ਬਾਕੀ ਜੀ ਚਲੋ ਹਨਾ ਜਿਵੇਂ ਵੀ ਮਨ ਹੀ ਨਹੀਂ, ਚਿੱਤ ਨਹੀਂ ਠੀਕ ਹਨਾ, ਬਲੌਗ ਬਣ ਹੀ ਨਹੀਂ ਰਹੇ। ਚਲੋ ਜਿਵੇਂ ਵੀ ਹਨਾ ਤੁਹਾਡੇ ਲਈ ਅਪਲੋਡ ਕਰ ਰਹੀ ਹਾਂ ਮੈਂ ਬਲੌਗ, ਪਰ ਜਦੋਂ ਬੰਦਾ ਅੰਦਰੋਂ ਖੁਸ਼ ਨਾ ਹੋਵੇ ਹਨਾ, ਤੁਹਾਨੂੰ ਪਤਾ ਹੈ ਫਿਰ ਉਹ ਗੱਲ ਨਹੀਂ ਬਣਦੀ। ਤੇ ਚਲੋ ਜੀ ਐਂ ਚੱਲਦਾ ਰਹਿਣਾ ਨਾ, ਟੈਨਸ਼ਨਾਂ ਤਾਂ ਹੀ ਚੱਲਦੀਆਂ ਰਹਿਣਗੀਆਂ ਜ਼ਿੰਦਗੀ 'ਚ ਕਹਿੰਦੇ ਹੁੰਦੇ ਆ। ਤੇ ਜਿੰਨਾ ਚਿਰ ਜਿਵਾਂਗੇ ਟੈਨਸ਼ਨਾਂ ਹੀ ਟੈਨਸ਼ਨਾਂ ਹੁੰਦੀਆਂ ਨੇ। ਤੇ ਚਲੋ ਸੰਘਰਸ਼ ਵੀ ਜ਼ਿੰਦਗੀ ਹੈ ਇੱਕ, ਸੰਘਰਸ਼ ਕਰਦੇ ਰਵਾਂਗੇ ਆਪਾਂ। ਤੇ ਬਾਕੀ ਸਪੋਰਟ ਕਰੋ ਆਪਣੇ ਚੈਨਲ ਨਾਲ ਤੇ ਸੋਹਣੇ ਸੋਹਣੇ ਕਰਿਆ ਕਰੋ ਕਮੈਂਟ। ਤੇ ਚਲੋ ਜੀ ਹੁਣ ਆਪਾਂ ਫੇਰ ਹੀ ਮਿਲਦੇ ਹਾਂ ਹਨਾ, ਫੇਰ ਕੋਈ ਸ਼ਾਰਟ ਵਗੈਰਾ ਹੋਰ ਲੈਂਦੇ ਹਾਂ ਆਪਾਂ। ਅਮਨ ਤੇ ਰਣਬੀਰ ਗਏ ਜਾਂਦੇ ਰਿਸ਼ਤੇਦਾਰੀ 'ਚ, ਰਿਸ਼ਤੇਦਾਰੀ ਮੇ ਜਾ ਰਹੇ ਆ, ਰਿਸ਼ਤੇਦਾਰੀ ਮੇ। ਸਾਫ ਸਫਾਈ ਹੋ ਗਈ ਜੀ, ਸਾਰਾ ਕੰਮ ਹੋ ਗਿਆ ਡਨ। ਆ ਖਲਾਰਾ ਚੱਕਦੇ ਆ ਮਾੜਾ ਜਿਹਾ। ਤੇ ਲਓ ਜੀ, ਠੀਕ ਹੈ, ਹੌਲੀ ਜਾਇਓ। ਲਓ ਜੀ, ਟੌਰ ਦੇਖੋ ਦੋਨਾਂ ਦੀ। ਲਓ ਜੀ ਗਈ। ਤੇ ਹੁਣ ਅਸੀਂ, ਮੈਂ ਤੇ ਪਾਪਾ ਘਰੇ ਆ, ਮਨਕੀਰਤ ਹਜੇ ਲੇਟ ਆਊਗਾ। ਕੰਮ ਆਪਣਾ ਸਾਰਾ ਫਤਿਹ A to Z, ਸਾਫ ਸਫਾਈ ਵੀ ਹੋ ਗਈ ਡਨ। ਹੁਣ ਜਿਹੜਾ ਖਲਾਰਾ ਪਾ ਕੇ ਉਹ ਚੱਕਦੇ ਆ ਆਪਾਂ। ਇੱਕ ਤਾਂ ਪੱਗ ਪਹਿਲਾਂ ਆਹ ਬੰਨ੍ਹਦਾ ਸੀਗਾ, ਇਹ ਕਹਿੰਦਾ ਕਿ ਸੈੱਟ ਨਹੀਂ ਬੈਠੀ, ਹੁਣ ਇਹਦੀ ਤਹਿ ਲਾਉਣੇ ਆ। ਤੇ ਫਿਰ ਨਹਾ ਨੂਹ ਕੇ ਆਉਣੇ ਆ, ਆਪ ਵੀ ਨਹਾਉਣ ਵਾਲੇ ਬੈਠੇ ਆ। ਲਓ ਜੀ, ਤੇ ਟਾਈਮ ਹੋ ਗਿਆ ਜੀ 1:30 ਵੱਜ ਗਏ। ਮੈਂ ਤੇ ਪਾਪਾ ਫਲੀਆਂ ਡੁੰਗਦੇ ਆ ਤੇ ਸਾਡੇ ਆਹ ਮੁੰਡੇ ਦੇ ਕੰਡ ਲੜਨ ਲੱਗ ਗਈ। ਦੋ ਕੁ ਫਲੀਆਂ ਹੀ ਡੁੰਗੀਆਂ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਥੋੜੀ ਡੁੰਗਿਆ ਮੈਂ, ਵੱਧ ਡੁੰਗਿਆ ਭੂਆ ਤੇਰੇ।
ਚੰਗਾ, ਸਤਿ ਸ਼੍ਰੀ ਅਕਾਲ ਬੁਲਾ ਦੇ। ਅਸੀਂ ਖਾ ਕੇ ਹਟੇ ਜੀ ਚਾਹ ਨਾਲ ਬ੍ਰੈਡ, ਸੌਰੀ ਪੀਸ ਕਹਿ ਦਿੰਦੇ ਆ ਨਾ, ਉਹ ਪਏ ਸਾਡੇ ਭਾਂਡੇ। ਤੇ ਅਮਨ ਤੇ ਰਣਬੀਰ ਗਏ ਆ ਪੱਕੇ ਸ਼ਹੀਦਾਂ ਮਿਲਣ ਮਾਮੇ ਕੇ, ਮਾਮੀ ਨੇ ਗੋਡੇ ਪਵਾਏ ਉਹਦੇ ਪਤਾ ਲੈਣ। ਤੇ ਮੈਂ ਤੇ ਪਾਪਾ ਫਲੀਆਂ, ਇੰਨੀਆਂ ਫਲੀਆਂ ਅਸੀਂ ਡੁੰਗ ਕੇ ਤਿਆਰ ਕਰਕੇ ਰੱਖਦੇ ਆ। ਹੋ ਸਕਿਆ ਜੇ ਲੇਟ ਆਏ ਤਾਂ ਅਸੀਂ ਬਣਾ ਲਾਂਗੇ ਸਬਜ਼ੀ, ਮੈਂ ਬਣਾ ਦੂੰਗੀ ਸਬਜ਼ੀ। ਤੇ ਕੇਰਾਂ ਅਸੀਂ ਹੁਣ ਡੁੰਗ ਲਗੇ ਫਟਾਫਟ।
ਆਪਣੇ ਤਾਂ ਥੋੜਾ ਜਿਹਾ ਕੰਮ।
ਤੂੰ ਕੰਮ ਕਰ ਲੈ ਸਕੂਲ।
ਸਕੂਲ ਦਾ ਕੰਮ ਤਾਂ ਕਰ ਲਿਆ ਸਕੂਲ 'ਚ।
ਕਰ ਲਿਆ? ਠੀਕ ਹੈ ਫਿਰ। ਤੇ ਲਓ ਜੀ, ਅਸੀਂ ਫਲੀਆਂ ਡੁੰਗ ਲਗੇ, ਦੇਖੋ ਕੱਚੀਆਂ ਕੱਚੀਆਂ ਗਵਾਰੇ ਦੀਆਂ ਫਲੀਆਂ। ਮੈਂ ਪਾਪੇ ਨੂੰ ਤੜਕੇ ਕਿਹਾ, ਪਾਪਾ ਮੈਨੂੰ ਲੈ ਜਾ ਨਾਲ ਹਨਾ, ਮੈਂ ਨਾਲੇ ਵੀਡੀਓ ਬਣਾ ਲਿਆਊਂ। ਪਾਪਾ ਕਹਿੰਦਾ ਕੋਈ ਨਹੀਂ, ਮੈਂ ਤੋੜ ਲਿਆਉਣਾ। ਤੇ ਲਓ ਜੀ, ਬਾਹਰਲੇ ਦੇਸ਼ ਵਾਲੇ ਹਨਾ ਜਿਹੜੇ ਭੈਣ ਭਰਾ, ਉਹ ਤਾਂ ਮਿਸ ਕਰਦੇ ਆ ਚੀਜ਼ਾਂ ਨੂੰ, ਫਲੀਆਂ ਵਗੈਰਾ ਨੂੰ ਹਨਾ।
ਪਰ ਮਿਲਦੀਆਂ ਤਾਂ ਹੈ ਬਾਹਰਲੇ ਦੇਸ਼ ਫਲੀਆਂ, ਪਰ ਕਹਿੰਦੇ ਹੁੰਦੇ ਨਾ, ਇੱਕ ਭੈਣ ਦਾ ਹਨਾ ਆਪਣੇ ਨਾਲ ਵੀ ਵਧੀਆ ਜੁੜੀ ਹੋਈ ਹੈ, ਨੰਬਰ ਵਗੈਰਾ ਸ਼ੇਅਰ ਆਪਣਾ ਨੰਬਰ ਫੋਨ ਕਰ ਲੈਂਦੀ ਹੈ। ਉਹਨਾਂ ਦੀ ਸਵੇਰੇ ਵੀਡੀਓ ਕਾਲ ਆਈ, ਉਹ ਕਹਿੰਦੀ ਭੈਣੇ ਵੀ ਫਲੀਆਂ, ਭਿੰਡੀਆਂ, ਕੱਦੂ ਸਭ ਕੁਝ ਮਿਲਦਾ, ਪਰ ਕਹਿੰਦੀ ਪੈਕਿੰਗ ਮਿਲਦੀ ਚੀਰੀਆਂ ਚਰਾਂਗਾਂ, ਵੀ ਜਿਵੇਂ ਕਿ ਆਹ ਫਲੀਆਂ ਇੱਦਾਂ ਸਾਬਤੀਆਂ ਨਹੀਂ ਮਿਲਦੀਆਂ, ਤਿੰਨ ਦੋ ਪੀਸ ਕਰੇ ਹੋਣਗੇ, ਪੈਕਿੰਗ ਕੀਤੀ ਹੋਊਗੀ, ਲਿਫਾਫੇ 'ਚ ਬੰਦ ਹੋਣਗੇ, ਐਂ ਕੱਦੂ ਹੁੰਦਾ। ਫਿਰ ਉਹ ਚੀਜ਼ ਬਣਦੀ ਤਾਂ ਨਹੀਂ ਉਵੇਂ ਹਨਾ ਜਿਹੜੀ ਆਪਾਂ ਦੇਸੀ ਤਰੀਕੇ ਆਹ ਹੁਣ ਦੇਸੀ ਹੈ।
ਮਟਰ ਕੱਢ ਕਢਾਈ ਵੇਚ ਦਿੰਦੇ ਸੀ।
ਔਡਾਂ ਮਟਰਾਂ ਦੀ ਗੱਲ ਹੋਰ ਆ ਪੁੱਤ, ਇਹ ਫਲੀਆਂ ਵਗੈਰਾ ਦੀ ਹੋਰ ਗੱਲ ਹੁੰਦੀ ਹੈ। ਬਾਹਰਲੇ ਦੇਸ਼ਾਂ 'ਚ ਇਹ ਲਿਫਾਫੇ 'ਚ ਬੰਦ ਮਿਲਦੀ ਚੀਜ਼।
ਉਹ ਮਟਰ ਕੱਢ ਕੇ ਵੇਚਦੇ ਹੁੰਦੇ ਸੀ ਜਦੋਂ।
ਇਹ ਫਲੀਆਂ ਤਾਂ ਨਹੀਂ ਫਿਰ ਪੁੱਤ ਵਿਕਦੀਆਂ।
ਵਿਕਦੀਆਂ 120 ਰੁਪਏ।
ਨਹੀਂ, ਚੀਰੀਆਂ ਚਰਾਂਗਾਂ ਵਿਕਦੀਆਂ।
ਨਾ ਨਾ, ਆਹ ਸਾਬਤ ਨਹੀਂ ਜਿਵੇਂ।
ਇਹ ਤਾਂ ਵਿਕਦੀਆਂ ਸਾਬਤੀਆਂ ਤਾਂ ਉਹ ਬਾਹਰਲੇ ਦੇਸ਼। ਪਾਪਾ ਭੈਣ ਨੇ ਦਿਖਾਇਆ, ਵੀਡੀਓ ਕਾਲ ਕਰੀ ਤੜਕੇ, ਉਹ ਫਲੀਆਂ ਨਾ ਵੀ ਐ ਮਤਲਬ ਇਹਦੇ ਦੋ ਪੀਸ ਕਰੇ ਹੁਣ ਦੇਖ,
ਅੱਛਾ। ਹੂੰ।
ਆ ਦੋ।
ਤੇ ਲਿਫਾਫੇ 'ਚ ਬੰਦ, ਜਿਵੇਂ ਕੁਰਕੁਰੇ ਲਿਆਉਣੇ ਆਪਾਂ ਉਵੇਂ ਬੰਦ। ਭਿੰਡੀਆਂ ਵੀ ਚੀਰੀਆਂ ਚਰਾਂਗਾਂ ਮਿਲਦੀਆਂ ਕੈਨੇਡਾ 'ਚ ਬਾਹਰ।
ਹੂੰ।
ਤੇ ਆਪਣੇ ਤਾਂ ਹੁਣ ਆਪਾਂ ਸਬਜ਼ੀ ਐਂ ਤਾਂ ਹੁਣ ਰੇਹੜੀਆਂ ਤੋਂ ਮਿਲਦੀ ਹੈ ਹਰੀ ਸਬਜ਼ੀ ਤਾਂ, ਹੁਣ ਆਪਾਂ ਇਹਨੂੰ ਚੀਰ ਕੇ ਬਣਾਉਣੇ ਆ ਵੇਖ। ਤੇ ਕੱਦੂ ਵੀ ਕਹਿੰਦੇ ਫਾੜੀਆਂ ਕੀਤੀਆਂ ਕਰਾਂਗਾ, ਤੜਕੇ ਮੈਨੂੰ ਦਿਖਾਇਆ ਭੈਣ ਨੇ, ਵੀਡੀਓ ਕਾਲ ਕਰੀ ਤੜਕੇ ਸਦੇਹਾ, ਕੱਦੂ ਵੀ ਚੀਰੇ ਚਰਾਏ।
ਹੂੰ।
ਫਿਰ ਉਹ ਗੱਲ ਤਾਂ ਨਹੀਂ ਬਣਦੀ ਕਿੱਥੇ ਹਰਾ ਕੱਦੂ ਆਪਣੇ ਆਪ ਛਿੱਲ ਕੇ ਤੇ ਕੱਟਣਾ ਹਨਾ। ਬਾਕੀ ਫਿਰ ਲਿਫਾਫੇ 'ਚ ਉਹ ਗੱਲ ਨਹੀਂ ਬਣਦੀ ਹੈ ਨਾ, ਚੀਜ਼ ਜਿਵੇਂ ਮਰਜ਼ੀ ਇੱਕ ਪੈਕ ਹੈ।
ਕੰਮ ਸਹੀ ਆ ਫੇਰ, ਪਰ ਸਬਜ਼ੀ ਸਵਾਦ ਨਹੀਂ ਆਉਂਦੀ ਕਹਿੰਦੀ।
ਨਹੀਂ, ਸਵਾਦ ਹੀ ਬਣਦੀ ਆ ਤਾਂ ਨੂਣ ਮਿਰਚ ਦੇ ਹਿਸਾਬ ਨਾਲ ਹੁੰਦਾ। ਤੇ ਲਓ ਜੀ, ਆਪਾਂ ਇੰਨੀ ਗੱਲ ਤੁਹਾਡੇ ਨਾਲ ਸ਼ੇਅਰ ਕਰਤੀ। ਤੇ ਚਲੋ ਜੀ, ਅਸੀਂ ਫਲੀਆਂ ਡੁੰਗ ਕੇ ਤੇ ਫਿਰ ਤੁਹਾਨੂੰ ਬਾਅਦ ਚੋਂ ਮਿਲਦੇ ਆ ਨਾ, ਤਿਆਰ ਸ਼ਿਆਰ ਕਰ ਲਈਏ ਫਲੀਆਂ ਫਟਾਫਟ। ਤੇ ਹਜੇ ਮੈਂ ਸਿਰ ਨਹਾਤੀ ਸੀ, ਸਿਰ ਬਾਹੁਣਾ ਹਜੇ, ਵਾਲ ਵਾਹੁਣੇ ਹੈਗੇ।
ਹੋਰ ਹੋਰ ਭਾਂਡਾ ਲਿਆਵਾਂ?
ਨਹੀਂ ਬਸ ਲੋੜ ਹੀ। ਤੇ ਚਲੋ ਜੀ, ਫਿਰ ਮਿਲਦੇ ਆ। ਪਾਪਾ ਤੂੰ ਗੱਲ ਸੁਣਾਈ ਨਹੀਂ ਕੋਈ ਵੀ ਸਬਜ਼ੀ ਉਹਦੇ ਤੂੰ ਆਦਾ ਸੀਗਾ, ਕੀ ਕਹਿੰਦਾ ਸੀ ਤੈਨੂੰ ਗੱਲ ਸੁਣਾਊਂਗਾ, ਓਡਾ ਕਹਿੰਦਾ ਸੀ ਮੈਂ ਕਿ ਮੈਂ ਸਬਜ਼ੀ ਲੈਣ ਗਿਆ।
ਹੂੰ। ਉਹ
ਹੂੰ।
ਮੈਂ ਲਿਆ, ਮੈਨੂੰ ਉਹਦੇ ਗੋਭੀ ਲਈ।
ਹਾਂ, ਕਿੱਡਾ ਕੁ ਸੀਗਾ ਤੂੰ?
ਉਹ ਉਦੋਂ ਤੁਸੀਂ ਤਾਂ ਨਰਮਾ ਚੁਗਦੀਆਂ ਸੀਗੀਆਂ ਤੇਰੀ ਬੀਬੀ ਤੇ ਤੁਸੀਂ।
ਅੱਛਾ, ਅਸੀਂ ਹੈਗੇ ਸੀ ਉਦੋਂ?
ਹਾਂ।
ਅੱਛਾ, ਉਦੋਂ ਦੀ ਗੱਲ ਹੈ, ਠੀਕ ਹੈ।
ਤੇ ਮੈਂ ਕਿਹਾ ਚੱਲ ਮੈਂ ਲਿਆਉਂਗਾ।
ਹਾਂ।
ਤੇ ਮੈਂ ਉਹ ਗੋਭੀ 'ਚ ਦਾ ਪੱਤ ਇੱਕ ਉੱਤੋਂ ਲਾਹ ਦਿਆ ਕਰਾਂ, ਮੈਂ ਕਿਹਾ।
ਬੰਦ ਗੋਭੀ ਸੀ?
ਬੰਦ ਗੋਭੀ ਵੀ ਵਿੱਚੋਂ ਗੋਭੀ ਨਿਕਲੂਗੀ, ਉਹਦਾ ਟਿੰਡੀ ਜੀ ਰਹਿ ਗਈ।
ਅੱਛਾ। ਹਾਂ, ਸਾਰੇ ਪੱਤੇ ਲਾਈ ਗਿਆ ਤੂੰ ਹੈਂ?
ਇੰਨੇ ਆ ਗਏ ਤੁਸੀਂ।
ਹਾਂ।
ਪਾਪਾ ਕੇ ਗੋਭੀ ਚੀਰ ਲਈ।
ਹਾਂ।
ਮੈਂ ਕਿਹਾ ਮੈਨੂੰ ਤਾਂ ਗੋਭੀ ਤਾਂ ਚਾਹੀਦੀ ਨਹੀਂ।
ਪੱਤ ਸੀਗੇ ਤਾਂ ਲਾਈ ਗਿਆ ਮੈਂ।
ਬੰਦ ਗੋਭੀ ਚ ਉਦੋਂ ਲਾਹ ਲਾ ਉੱਤੇ ਛੋਲ ਕੇ ਸਿੱਟੀ ਗਿਆ ਬਸ ਵਿੱਚ।
ਸਾਰੇ ਸਿੱਟ ਤੇ ਉਹ ਛੋਲਕੀ ਤਾਂ ਹੁੰਦੇ ਆ, ਗੋਭੀ 'ਚ ਕਿਹੜਾ ਕੋਈ ਉਹ ਹੁੰਦੀ ਆ ਸਬਜ਼ੀ ਉਹ ਹਨਾ, ਛੋਲਕ ਲਾਈ ਜਾਂਦੇ ਆਪਾਂ, ਇੱਕ ਅੱਧਾ ਤਾਂ ਲਾਉਣੇ ਆ ਪੁੱਤ, ਤੂੰ ਸਾਰੀ ਛਿੱਲੀ ਗਿਆ ਵੀ ਇੱਕ ਇਹ 'ਚੋਂ ਗੋਭੀ ਨਿਕਲੂਗੀ, ਗੋਭੀ ਨਿਕਲੂਗੀ।
ਹੋਰ। ਮੈਂ ਕਿਹਾ ਗੋਭੀ ਯਾਰ।
ਲਓ ਜੀ, ਪਾਪੇ ਨਾਲ ਇੱਕ ਗੱਲ ਆਪਾਂ ਅੱਜ ਸ਼ੇਅਰ ਕਰੀ, ਸਾਨੂੰ ਬਹੁਤ ਵਾਰੀ ਸੁਣਾਈ ਹੈ, ਚਲੋ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਪਾਪੇ ਨੂੰ ਅਸੀਂ ਆਖਿਆ ਵੀ ਪਾਪਾ ਬੰਦ ਗੋਭੀ ਚੀਰਨੀ, ਤੇ ਅਸੀਂ ਨਰਮਾ ਚੁਗਦੇ ਸੀਗੇ, ਤੇ ਅਸੀਂ ਆ ਕੇ ਘਰੇ ਪਾਪੇ ਨੂੰ ਪੁੱਛਿਆ ਵੀ ਪਾਪਾ ਸਬਜ਼ੀ ਚੀਰ ਲਈ, ਤੇ ਪਾਪਾ ਕਹਿੰਦਾ ਕਿੱਥੋਂ ਚੀਰਾਂ, ਕਹਿੰਦਾ ਉਹ ਤਾਂ ਛੋਲ ਕੇ ਲਈ ਗਏ, ਸਬਜ਼ੀ ਤਾਂ ਹੈ ਹੀ ਨਹੀਂ ਸੀ ਗੋਭੀ ਤਾਂ ਉਹ 'ਚ। ਛਿੱਲ ਛਿੱਲ ਕੇ ਪਾਪੇ ਨੇ ਇੰਨੀ ਕੁ ਗੋਭੀ ਰਹਿ ਗਈ, ਉਹਦਾ ਕੀ ਪਾਪਾ ਚੀਰੇ ਤੇ ਕੀ ਨਹੀਂ। ਇਹ ਜਿਹੀਆਂ ਯਾਦਾਂ ਜੀ ਪੁਰਾਣੀਆਂ ਹਨਾ, ਤੇ ਐਂ ਹੁੰਦਾ ਹੈਗਾ ਹਨਾ। ਬਾਕੀ ਜਦੋਂ ਬੁੜੀਆਂ ਨੂੰ ਤਾਂ ਪਤਾ ਹੁੰਦਾ ਨਾ ਸਬਜ਼ੀ ਭਾਜੀ ਚੀਰਨ ਦਾ, ਬੰਦਿਆਂ ਨੂੰ ਨਹੀਂ ਪਤਾ ਹੁੰਦਾ। ਇਹ ਜਿਹੀਆਂ ਯਾਦਾਂ ਤੁਹਾਡੇ ਨਾਲ ਚਲੋ ਆਪਾਂ ਸ਼ੇਅਰ ਕਰਤੀ। ਤੇ ਲਓ ਜੀ ਹੁਣ ਆਪਾਂ ਫਲੀਆਂ ਬਿਲਕੁਲ ਤਿਆਰ ਕਰ ਲਈਏ।
ਮੈਨੂੰ ਬੈੱਡ ਸਾਫ਼ ਕਰਨਾ ਪਏਗਾ।
ਬੈੱਡ ਨੂੰ ਕੀ ਹੋਇਆ, ਤੜਕੇ ਮੈਂ ਚਾਦਰ ਬਦਲੀ ਹੈ। ਤੇ ਲਓ ਜੀ ਸਾਫ ਸਫਾਈ ਐਂ ਪਈ ਹੈ। ਕੁੱਕੜਾਂ ਨੂੰ ਮੈਂ ਤਾਂ ਜਮਾਂ ਨਹੀਂ ਆਉਣ ਦਿੰਦੀ, ਕੁੱਕੜ ਭੱਜਦੇ ਇੱਧਰ ਨੂੰ ਤੇ ਮੈਂ ਮੰਜੇ ਤੋਂ ਮਾਰਦੀ ਹਾਂ ਛਾਲ। ਮੈਂ ਕਹਿੰਦੀ ਟੱਪ ਜਾਓ ਜਿੱਧਰੋਂ ਆਏ ਤੁਸੀਂ, ਐਡਾ ਦਰਵਾਜ਼ਾ ਦੇ ਰੱਖਿਆ ਸਾਨੂੰ, ਉਹ ਐਡਾ ਵਿਹੜਾ ਪਿਆ ਬਾਹਰ ਖੁੱਲਾ ਖੁੱਲਾ ਖੇਡਣ।
ਮੈਂ ਟਰਾਈ ਮਾਰਦੀ ਆ ਛਾਲ।
ਆਈ ਮਾਰਦੀ ਛਾਲ ਮੈਂ। ਦੇਖੋ ਜੀ ਇਹ ਵੀ ਮਜ਼ਾਕ ਉਡਾਉਂਦਾ, ਕੀਤੂ ਭੂਆ ਦਾ ਮਜ਼ਾਕ ਨਹੀਂ ਉਡਾਉਂਦੇ ਹੁੰਦੇ। ਕਿ ਚੌੜ ਕਰਦਾ ਮੇਰੇ ਨਾਲ।
ਮੈਂ ਭੂਆ ਕੀ ਤੂੰ ਦਾ ਮਜ਼ਾਕ ਨਹੀਂ ਜਾਣੇ ਹੁੰਦੇ।
ਲਓ ਜੀ ਆਪਾਂ ਫਲੀਆਂ ਡੂੰਗੀ ਜਾਂਦੇ ਆ ਹਨਾ, ਤੇ ਮੈਂ ਤੇ ਪਾਪਾ ਨੇ ਡੋਂ ਡੋਂ ਕੇ ਆ ਭਰਤਾ ਧਾਮਾ ਜਿਹਾ, ਤੇ ਮੈਂ ਚੀਰ ਲਾ ਮੈਂ ਕਿਹਾ ਫਟਾਫਟ। ਤੇ ਸਾਨੂੰ ਤਾਂ ਗਰਮੀ ਜਿਹੀ ਆਈ ਹੋਣਾ ਤੇ ਅਸੀਂ ਏਸੀ ਚਲਾ ਲਿਆ ਬਿੰਦਕ, ਮੈਂ ਕਿਹਾ ਚੱਲ ਚਲਾਉਣੇ ਆ, ਘੰਟਾ ਕੁ ਛੱਡ ਲੈਣੇ ਹਨਾ, ਫੇਰ ਇਹ ਤੋਂ ਬਾਅਦ ਕੰਮ ਕਾਰ ਦਾ ਟਾਈਮ ਹੋ ਜੂ, ਬਾਲ ਬੂਲ ਵਾਹਾਂਗੇ। ਤੇ ਕਿਉਂਕਿ ਰਣਵੀਰ ਹੋਰੇ ਦੇਖੋ ਕਿੰਨੇ ਵਜੇ ਆਉਣਗੇ, ਉਹ ਤਾਂ ਉਹਨੇ ਡਿਊਟੀ ਜਾਣਾ ਸ਼ਾਮ ਨੂੰ। ਤੇ ਪਰ ਉਹਨਾਂ ਨੂੰ ਐਂ ਜੇ ਹੈਗਾ ਵੀ ਅੱਜ ਰਮਨ ਘਰੇ ਹੈਗੀ ਆ ਨਾ, ਫਿਕਰ ਨਹੀਂ, ਤੇ ਆਪਾਂ ਕਰ ਲਾਂਗੇ ਜੀ ਕੰਮ ਕੁੰਮ ਨੂੰ ਤਾਂ ਦਵਾਲ ਹੀ ਨਹੀਂ, ਨੀਰਾ ਚਾਰਾ ਪਾ ਦਾਂਗੇ ਆਉਂਦਿਆਂ ਨੂੰ। ਤੇ ਕੰਮ ਕਰਦਾ ਨਹੀਂ ਕਹਿੰਦੇ ਹੁੰਦੇ ਬੰਦਾ ਥੱਕਦਾ ਹਨਾ। ਤੇ ਬਾਕੀ ਉਹ ਕਿਹੜਾ ਰੋਜ਼ ਜਾਂਦੇ ਆ ਜੀ ਹਨਾ, ਤਾਂ ਕਰਕੇ ਮਜਬੂਰੀ 'ਚ ਬੰਦੇ ਨੂੰ ਜਾਣਾ ਪੈ ਜਾਂਦਾ। ਤੇ ਮੈਨੂੰ ਜਾਂਦੀ ਜਾਂਦੀ ਅਮਨ ਕਹਿੰਦੀ, ਇੱਕ ਗੱਲ ਤਾਂ ਹਾਸੀ ਆਉਂਦੀ ਹੈ ਮੈਨੂੰ, ਕਹਿੰਦੀ ਭੈਣੇ, ਮੈਂ ਕਿਹਾ ਹਾਂ, ਕਹਿੰਦੀ ਬਸ ਨਹਾ ਕੇ ਤੂੰ ਪੈ ਜੀ। ਮੈਂ ਕਿਹਾ ਮੈਂ ਕੀ ਕਰਨਾ, ਮੈਂ ਤਾਂ ਪਊਂਗੀ ਹੁਣ, ਮੈਂ ਕਿਹਾ ਘੰਟਾ ਕੁ ਸੌਂਗੀ ਮੈਂ। ਤੇ ਬਾਕੀ ਉਹਨੂੰ ਐਂ ਜੇ ਹੋ ਜਾਂਦਾ ਵੀ ਇਕੱਲੀ ਰਹਿ ਜਾਂਦੀ ਮਗਰੋਂ ਹਨਾ। ਤੇ ਉਦੋਂ ਪਿੰਡ ਗਈ ਸੀ ਨਾ, ਤੇ ਉਦੋਂ ਮੈਂ ਤੁਹਾਡੇ ਨਾਲ ਗੱਲ ਨਹੀਂ ਸ਼ੇਅਰ ਕਰੀ, ਤੇ ਪਿੰਡ ਗਈ ਭਾਈ ਮੈਂ ਤਾਂ ਰੋਣ ਲੱਗ ਗਈ ਇੱਕ ਦਿਨ, ਮੈਂ ਕਿਹਾ ਤੂੰ ਕਿੱਦੇ ਆਏਂਗੀ, ਕਦੋਂ ਕੁ ਆਏਂਗੀ? ਤੇ ਕਹਿੰਦੀ ਮੈਨੂੰ, ਕਹਿੰਦੀ ਬਸ ਤੂੰ ਸੌਂ ਜੀ, ਕਹਿੰਦੀ ਨਹਾ ਕੇ। ਮੈਂ ਕਿਹਾ ਬਸ ਮੈਂ ਤਾਂ ਨਹਾ ਕੇ ਕਰਨਾ ਵੀ ਕੀ ਹੈ, ਸੌਣਾ ਹੀ ਹੈ। ਤੇ ਇਹੋ ਜਿਹੀ ਤਾਂ ਅਮਨ ਹੈ ਸਾਡੀ। ਤੇ ਆਜੋ ਜੀ ਅੱਜ ਤਾਂ ਭੈਣ ਭਰਾ ਸਾਰੇ ਫਲੀਆਂ ਦੀ ਸਬਜ਼ੀ ਖਾ ਲਿਓ ਹਨਾ। ਤੇ ਦੇਸੀ ਫਲੀਆਂ ਦੀ ਸਬਜ਼ੀ, ਰੋਜ਼ ਕੱਦੂ ਖਾ ਲੈਂਦੇ ਸੀ, ਕਦੇ ਤੋਰੀਆਂ ਬਣਾ ਲੈਂਦੇ ਸੀ, ਕਦੇ ਕੱਦੂ, ਐ ਸੁੱਕੀ ਜਿਹੀ ਸਬਜ਼ੀ ਨੂੰ ਕਹੀਦਾ ਨਾ ਉਦੋਂ ਜੀਅ ਕਰਦਾ। ਤੇ ਕੈਮਰਾਮੈਨ ਜੀ ਆਪਣਾ ਮਨਕੀਰਤ ਹੈ, ਬੈਠਾ ਹੈ ਚੁੱਪ ਕਰਿਆ। ਕੱਲ੍ਹ ਇਹਨੇ ਵੀਡੀਓ ਬਣਾਈ ਮਨਕੀਰਤ ਨੇ, ਮੈਂ ਨਾ ਬੋਲੇ ਤੁਹਾਡੇ ਭੈਣ ਭਰਾਵਾਂ ਦੇ ਹਨਾ, ਤੇ ਫੇਸ ਘੱਟ ਦਿਖਾਇਆ ਇਹਨੇ, ਤੇ ਵੀਡੀਓ ਚਲ ਅਪਲੋਡ ਕਰਤੀ ਹਨਾ। ਮੈਂ ਆਖਿਆ ਚੱਲ ਫਿਰ ਵੀ ਜਦੋਂ ਡੇਲੀ ਦੀ ਡੇਲੀ ਬਲੌਗ ਪਾਉਣਾ ਆਪਾਂ, ਵੀ ਆਪਾਂ ਨਾ ਆਪਦਾ ਲਾਈਨ ਨਹੀਂ ਤੋੜਦੇ। ਮਨਪ੍ਰੀਤ ਭੈਣ ਕਹਿੰਦੀ ਹੁੰਦੀ ਲੁਧਿਆਣੇ ਵਾਲੇ, ਉਹ ਕਹਿੰਦੇ ਰਮਨ ਵੀ ਡੇਲੀ ਬਲੌਗ ਪਾਇਆ ਕਰੋ, ਵੀ ਉਹਨਾਂ ਦੇ ਕਹਿਣ ਤੇ ਮੈਂ ਕਿਹਾ ਚੱਲ 7-8 ਮਿੰਟਾਂ ਦੀ ਆਪਾਂ ਵੀਡੀਓ ਹਨਾ ਬਣਾ ਕੇ ਪਾ ਦਿੰਦੇ ਹਾਂ। ਵੀ ਤੁਹਾਨੂੰ ਵੀ ਪਤਾ ਜੀ ਹੁਣ ਵਾਹਿਗੁਰੂ ਦੀ ਕਰਕੇ ਹਨਾ, ਵਾਹਿਗੁਰੂ ਦੇ ਵਜ੍ਹਾ ਕਰਕੇ ਹਨਾ।
ਆਪਣੇ ਡਾਲਰ ਜੁੜ ਰਹੇ ਆ, ਹੁਣ ਆਪਾਂ ਵਲੌਗ ਡੇਲੀ ਪਾਇਆ ਕਰਾਂਗੇ ਹਨਾ, ਅਪਲੋਡ ਕਰਿਆ ਕਰਾਂਗੇ। ਤੇ ਬਾਕੀ ਜਸ਼ਨ ਦਾ ਸੁਪਨਾ ਜੀ ਆਪਾਂ ਬਹੁਤ ਜਲਦੀ ਪੂਰਾ ਕਰਾਂਗੇ ਜੇ ਵਾਹਿਗੁਰੂ ਨੇ ਚਾਹਿਆ ਤਾਂ, ਕਿਉਂਕਿ ਜਸ਼ਨ ਨੂੰ ਚਾਂਦੀ ਦਾ, ਪ੍ਰੀਤ ਨੂੰ ਕੜੇ ਕਰਾ ਕੇ ਦੇਣੇ ਉਹਨਾਂ ਦੇ ਨਾਂ ਲਿਖਾ ਕੇ ਕੜਿਆਂ ਤੇ, ਜਸ਼ਨ ਦਾ ਜਸ਼ਨ ਲਿਖਾ ਕੇ ਤੇ ਪ੍ਰੀਤ ਦਾ ਪ੍ਰੀਤ, ਦੋਨਾਂ ਨੂੰ ਆਪਾਂ ਸਰਪ੍ਰਾਈਜ਼ ਦੇਵਾਂਗੇ।
ਉਹ ਜਸ਼ਨਪ੍ਰੀਤ ਕੌਰ ਆ, ਜੱਸੂ ਦਾ ਨਾਂ।
ਤੇ ਜਸਪ੍ਰੀਤ ਦਾ ਪੱਕਾ ਨਾਮ ਆ, ਕੱਚਾ ਨਾਂ ਜਸ਼ਨ, ਜੱਸੂ, ਨਿੱਕੀ, ਵਾਧੂ ਨਾਂ ਲੈਣੇ ਆ ਉਹਦੇ।
ਲੱਸੀ ਪੀਣੀ।
ਤੇ ਆਪਾਂ ਇਹਨਾਂ ਦਾ ਸੁਪਨਾ ਹਨਾ, ਜਿਹੜਾ ਆਪਾਂ ਵਾਅਦਾ ਕਰਿਆ ਪ੍ਰੀਤ ਨਾਲ ਤੇ ਜਸ਼ਨ ਨਾਲ, ਉਹ ਆਪਾਂ ਪੂਰਾ ਕਰਾਂਗੇ ਹਨਾ। ਤੇ ਮੈਨੂੰ ਲੱਗਦਾ ਬਹੁਤ ਜਲਦੀ ਇਹ ਸੁਪਨਾ ਪੂਰਾ ਹੋਊਗਾ ਨਾ, ਕਰਾਂਗੇ ਆਪਾਂ। ਤੇ ਦੋਨਾਂ ਲਈ ਸਰਪ੍ਰਾਈਜ਼ ਹੈ।
ਹੁਣ ਹੋ ਜਾਊ ਬਾਹਰ। ਹੁਣ ਹੋ ਜਾਊਗਾ ਥੋੜੀ ਦਿਨਾਂ ਚ।
ਤੇ ਚਲੋ ਜੀ, ਫਲੀਆਂ ਡੋਂਗਲ ਕੇ ਆਪਾਂ ਨਾ ਫੇਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਟਾਈਮ ਹੋ ਗਿਆ ਜੀ 4, 4:30 ਹੋ ਗਏ। ਮਨਕੀਤ ਆਪਣੇ ਲਾਈ ਜਾਂਦਾ ਤੇਲ। ਅਸੀਂ ਤਾਂ ਭੂਆ ਭਤੀਜਾ ਆਪ ਹੀ ਵੀਡੀਓ ਬਣਾ ਲੈਣੇ ਆਪਦੀ ਹਨਾ। ਕਿਤੂ ਸਮਾਰ ਕੇ ਲਾ ਦੇ ਚੱਸ ਕੇ ਮੁੰਡਿਆ। ਦੇਖ, ਮੈਂ ਸਿਰ ਨਾਤੀ ਸੀਗੀ ਤੇ ਮਨਕੀਤ ਨੂੰ ਆ ਗਿਆ। ਦੇਖੀ ਪੁੱਤ, ਐ ਕਾਹਤੋਂ ਕਰਦਾ ਹੈ
ਕਸ਼ਕਾ ਹੀ ਸੀ ਉਹਦਾ।
ਪੁੱਤ ਨਾ। ਲਓ ਜੀ, ਮਨਕੀਤ ਆਪਣੇ ਲਾਈ ਜਾਂਦਾ ਤੇਲ। ਇੱਧਰ ਅਮਨਾ ਦੀ ਮੰਮੀ ਨਾਲ ਕਿ ਡੈਡੀ ਨਾਲ ਗੱਲ ਕਰਕੇ ਨਹੀਂ। ਤੇ ਲਓ ਜੀ, ਅਮਨ ਨੇ ਅੱਜ ਆਹ ਸੂਟ ਪਾਇਆ, ਕਾਲਾ ਜਿਹਾ ਲੱਗਦਾ ਨਾ, ਇੱਥੋਂ ਪਤਾ ਹੀ ਨਹੀਂ ਲੱਗਦਾ।
ਉਹ ਨਾ
ਥੋੜਾ ਤੇਲ।
ਹਰੇ ਰੰਗ ਦਾ ਸੂਟ ਪਾਇਆ ਅਮਨ ਨੇ।
ਹਰੇ ਰੰਗ ਦਾ ਤੇਲ, ਹਰੇ ਰੰਗ ਦਾ ਸੂਟ।
ਮਾਰ ਕੇ ਲਾ ਲਈ।
ਲਓ ਜੀ, ਹੋਰ ਰੁੱਖੇ ਜਿਹੇ ਹੋਏ ਪਏ ਵਾਲ।
ਮੈਂ ਤਾਂ ਉਹ ਕਰਦੀ ਆ।
ਲਓ ਜੀ, ਆਪਾਂ ਫੇਰ ਮਿਲਦੇ ਆ ਨਾ, ਤੇਲ ਲਵਾ ਲਈਏ ਤੇ ਵਾਲ ਵਾ ਲਈਏ, ਫਿਰ ਆਪਾਂ ਵੀਡੀਓ ਕਰਾ ਹੋਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ, ਲਓ ਜੀ, ਆਪਾਂ ਲਾਗੇ ਸਬਜ਼ੀ ਬਣਾਉਣ। ਸਬਜ਼ੀ ਬਣਾਉਣੀ ਆਪਾਂ ਫਲੀਆਂ ਦੀ, ਤੇ ਤੇਲ ਵਾਹਵਾ ਚਿਰ ਹੋ ਗਿਆ ਪਾਏ ਨੂੰ। ਅੱਜ ਅਸੀਂ ਪਿਓ ਧੀ ਨੇ 2 ਕਿਲੋ ਫਲੀਆਂ ਚੀਰੀਆਂ ਤੇ ਕੁਛ ਆਪਾਂ ਵਿੱਚ ਪਾਵਾਂਗੇ ਗੰਢੇ। ਪਾਪਾ ਲਿਆਏ ਸੀ ਸਵੇਰੇ ਤੋੜ ਕੇ। ਕੜਛੀ ਛੋਟੀ, ਹੱਥ ਮੱਚ ਗਏ। ਤੇ ਲਓ ਜੀ, ਵਿੱਚ ਹੀ ਆਪਾਂ ਪਾ ਲਏ ਗੰਢੇ। ਚਲੋ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਆਪਾਂ ਕਰਦੇ ਹਾਂ ਸ਼ੇਅਰ। ਬਹੁਤ ਜ਼ਿਆਦਾ ਗਰਮ ਹੈ।
ਮੁੜਕਾ ਹੀ ਆਂਦਾ।
ਕੜਛੀ ਛੋਟੀ ਹੈ ਨਾ ਥੋੜੀ, ਡੰਡੀ ਵੱਡੀ ਹੋਵੇ।
ਮੈਂ ਢੱਕਣ ਚੱਕ ਲਾਂ ਇੱਕ ਮਿੰਟ ਜਿਹਾ। ਮੰਮੀ ਕੋਲ ਹੈ ਨਾ, ਤੇਰੇ ਕੋਲ ਹੈ, ਆਪਾਂ ਨੂੰ।
ਲਿਓ।
ਕੋਈ ਥਾਲ ਮਾਂਜ ਕੇ ਭਾਂਡੇ ਲੈ ਕੇ ਆਉਂਦੀ। ਤੇ ਬਾਕੀ ਜੀ ਹਨਾ, ਹੁਣ ਆਪਾਂ ਡੇਲੀ ਦੀ ਡੇਲੀ ਬਲੌਗ ਵਧੀਆ ਤੁਹਾਡੇ ਲਈ ਅਪਲੋਡ ਕਰਿਆ ਕਰਾਂਗੇ ਹਨਾ, ਜਿੱਦਾਂ ਕਿ ਕੰਮਕਾਰ ਦੀ ਵੀਡੀਓ। ਤੇ ਕਈ ਦਿਨ ਹੋ ਗਏ ਕੱਦੂ ਖਾਈ ਜਾਂਦੇ ਨੂੰ, ਅੱਜ ਆਪਾਂ ਹੁਣ ਸਬਜ਼ੀ ਬਣਾਉਣੇ ਫਲੀਆਂ ਦੀ, ਸੁੱਕੀ ਸਬਜ਼ੀ। ਤੇ ਮਾੜਾ ਜਿਹਾ ਸੇਕ ਨਾਲ ਨਾ ਹੱਥ ਮੱਚਣ ਲੱਗ ਜਾਂਦਾ, ਡੰਡੀ ਛੋਟੀ ਕਰਕੇ ਮੱਚਦਾ ਹੱਥ।
ਉਹ ਧੂੰਆਂ ਆਈ ਜਾਂਦਾ ਅੰਦਰ।
ਧੂੰਆਂ ਤਾਂ ਇਹਦਾ ਕਰਕੇ ਬਣ ਗਿਆ ਨਾ।
ਐਂ ਲੱਗਦਾ ਕਿ ਗੇਟ ਚੋਂ ਆਈ ਜਾਂਦਾ ਧੂੰਆਂ।
ਹੂੰ ਹੂੰ
ਫੋਨ 'ਚ ਸਾਰਾ ਕੁਝ ਦੇਂਦਾ, ਫੋਨ 'ਚ ਸਾਰਾ ਕੁਝ ਪਤਾ ਲੱਗਦਾ।
ਪਤਾ ਲੱਗਦਾ ਪੁੱਤ, ਹਾਂ ਕੈਮਰੇ ਨਾਲ। ਤੇ ਬਾਕੀ ਹਨਾ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ ਤੁਸੀਂ, ਧੰਨਵਾਦ ਆ ਜੀ ਤੁਹਾਡਾ ਸਾਰਿਆਂ ਦਾ। ਤੇ ਐਂ ਆਪਣੇ ਚੈਨਲ ਨਾਲ ਸਪੋਰਟ ਬਣਾਈ ਰੱਖਿਓ। ਤੇ ਹੁਣ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਜਲਦੀ ਆਪਾਂ ਆਪਦੀ ਮੰਜ਼ਿਲ ਤੱਕ ਪਹੁੰਚਾਂਗੇ ਹਨਾ। ਤੇ ਸਾਰੇ ਭੈਣ ਭਰਾ ਹਨਾ, ਭੈਣਾਂ ਜਿਹੜੀਆਂ ਜਸ਼ਨ ਨੂੰ ਤੇ ਪ੍ਰੀਤ ਨੂੰ ਮਿਸ ਕਰ ਰਹੀਆਂ ਨੇ, ਤੇ ਮੈਂ ਵੀ ਕਰ ਰਹੀ ਹਾਂ ਮਿਸ ਹਨਾ, ਵੀ ਆਪਦੇ ਬੱਚਿਆਂ ਕੋਲੇ ਹੋ ਕੇ ਵਧੀਆ ਵੀਡੀਓ ਬਣੇ।
ਉਹ ਪ੍ਰੀਤ ਵੀਡੀਓ ਨਹੀਂ ਪਾ ਸਕਦੀ।
ਤੇ ਪਾ ਸਕਦੀ ਵੀਡੀਓ ਤਾਂ ਬਣਾ ਕੇ ਫਿਰ ਆਪਾਂ ਆਖੇ ਨਹੀਂ ਪੁੱਤ ਪ੍ਰੀਤ ਨੂੰ।
ਆਖਦੇ।
ਸਹੀ ਗੱਲ ਹੈ ਨਾ, ਇੱਕ ਅੱਧਾ ਸ਼ਾਰਟ ਆਪਾਂ ਜੋੜ ਦਿਆ ਕਰੀਏ। ਤੇ ਸਬਜ਼ੀ ਆਪਣੀ ਬਹੁਤ ਛੇਤੀ ਬਣ ਜੂਗੀ, ਕਿਉਂਕਿ ਆਪਾਂ ਹੁਣ ਬਸ ਫਰਾਈ ਕਰ ਲੈਣਾ ਹਨਾ। ਗੰਢੇ ਫਰਾਈ ਹੋ ਗਏ ਨੂੰ ਤੇ ਫਲੀਆਂ ਫਰਾਈ ਹੋ ਗਈਆਂ, ਤੇ ਹੁਣ ਆਪਾਂ ਲੂਣ ਮਿਰਚ ਪਾਉਣੇ ਆ। ਲੂਣ ਮਿਰਚ ਪਾ ਕੇ ਫਿਰ ਇਹ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਨਾ। ਪਾਣੀ ਪਾ ਕੇ ਤੇ ਫਿਰ ਸਬਜ਼ੀ ਆਪਣੀ ਜਾਣੀ ਆ ਬਣ ਬਹੁਤ ਛੇਤੀ। ਸਬਜ਼ੀ ਵਾਹਵਾ ਹੈ ਨਾ, ਉਸ ਹਿਸਾਬ ਨਾਲ ਲੂਣ ਮਿਰਚ ਵੀ ਦੁੱਗਣਾ ਹੀ ਪਊਗਾ। 2 ਕਿਲੋ ਫਿਰ ਤੁਹਾਨੂੰ ਪਤਾ ਕਾਫੀ ਹੋ ਜਾਂਦੀ ਹੈ।
ਆ ਕੁੱਕਰ ਵਾਲਾ ਡੱਬਾ, ਆ ਕੁੱਕਰ ਵਾਲਾ ਡੱਬਾ
ਹੈਂ ਹਾਂ,
ਤੇ ਉਹ ਚੱਲਦਾ ਬਿਜਲੀ ਵਾਲਾ ਚੁੱਲ੍ਹਾ
ਕੀ ਚੱਲਦਾ ਪਤਾ? ਇਹ ਮੇਰਾ ਖਰਾਬ ਹੈ, ਠੀਕ ਕਰਾਉਣਾ।
ਚੱਲਦਾ ਤਾਂ।
ਨਹੀਂ ਖਰਾਬ ਹੈ ਪੁੱਤ, ਨਹੀਂ ਤਾਂ ਫਿਰ ਚਲਾ ਹੀ ਲੈਂਦੇ ਬਿਜਲੀ ਵਾਲਾ ਚੁੱਲ੍ਹਾ। ਖਰਾਬ ਹੋ ਗਿਆ ਹੋਊਗਾ। ਲਓ ਜੀ, ਹੁਣ ਆਪਾਂ ਇਹਦੇ 'ਚ ਪਾਣੀ ਪਾਉਣੇ, ਪਾਣੀ ਪਾ ਕੇ ਢੱਕ ਦਿੰਨੇ ਆ ਤੇ ਸਬਜ਼ੀ ਆਪਣੀ ਜਾਊਗੀ। ਕਿਸੇ ਹਿਸਾਬ ਨਾਲ ਹੀ ਹਲਦੀ ਆ ਸਬਜ਼ੀ, ਸਾਰਾ ਜ਼ੋਰ ਲਵਾਤਾ ਅੱਜ ਸਬਜ਼ੀ ਨੇ, ਕਿਉਂਕਿ ਸਬਜ਼ੀ ਕਾਫੀ ਹੈ।
ਤੇ ਅਸੀਂ, ਮੈਂ ਤੇ ਪਾਪੇ ਨੇ 1.5 ਘੰਟੇ 'ਚ ਮਤਲਬ ਪਹਿਲਾਂ ਡੁੰਗੀਆਂ, ਡੁੰਗ ਕੇ ਫਿਰ ਅਸੀਂ ਚੀਰੀਆਂ।
ਉਹਨਾਂ ਚਿਰ ਮੈਂ ਖੇਡੀ ਜਾਂਦਾ।
ਹਾਂ, ਮਨਕੀਰਤ ਖੇਡੀ ਗਿਆ ਉਹਨਾਂ ਚ।
ਪਹਿਲਾਂ ਮੈਂ ਕਢਾਈ।
ਤੇ ਚਲੋ ਜੀ, ਫੇਰ ਮਿਲਦੇ ਆਪਾਂ ਨਾ, ਮੈਂ ਇਹਨਾਂ 'ਚ ਪਾਣੀ ਪਾ ਦਾਂ, ਬਾਹਰੋਂ ਲੈ ਕੇ ਆਵਾਂ।
ਮੈਂ ਲੋਰ ਦੂਜੀ ਪਾਉਂਗਾ ਇਹਦੇ ਨਾਲ ਦੀ ਇੱਕ।
ਕੋਈ ਨਹੀਂ, ਪਾ ਦਾਂ। ਚਲੋ ਜੀ, ਫੇਰ ਮਿਲਦੇ ਆ। ਲਓ ਜੀ, ਆਪਾਂ ਲਾਉਣੇ ਕੱਪੜੇ ਦੇ ਤੈਅ। ਤੇ ਪਹਿਲਾਂ ਹਨੇਰੀ ਬਹੁਤ ਜ਼ਿਆਦਾ ਆਈ ਦਿਨੇ, ਹਨੇਰੀ ਇੰਨੀ ਜ਼ਿਆਦਾ ਆਈ।
ਉਹ ਤਿੰਨ ਬਟਨ ਨਹੀਂ ਜੜੀ।
ਤਿੰਨ ਹੀ ਜਾਣਾ।
ਤੇ ਉਤਲਾ ਨਾ ਜੜੀ ਭੂਆ ਜਮਾ।
ਲੈ ਪੁੱਤ, ਜਮਾ ਤਾਂ ਜੜਿਆ।
ਥੱਲ ਉਤਲਾ ਨਹੀਂ ਜੜਨਾ ਸੀ, ਥੱਲੜਾ ਜੜਨਾ।
ਕਿਹੜਾ?
ਉਤਲਾ ਖੋਲ ਦੇ ਭੂਆ।
ਕਰਕੇ ਖੋਲ ਦੂੰਗੀ ਮੈਂ।
ਉਤਲਾ ਖੋਲ ਦੇ ਭੂਆ।
ਐਂ ਕਿਵੇਂ ਖੁੱਲਦਾ ਇਹ?
ਫਿਰ ਸੌਖੀ ਪੈ ਜਾਂਦੀ, ਤਰਪਾਲ ਵਾਂਗੂ ਖੋਲਦੇ।
ਅੱਛਾ, ਇਹ ਕਿਹੜਾ ਤਰੀਕਾ ਵੀ ਤਾਂ ਵਾਲਾ ਬਟਨ ਖੁੱਲਾ ਰੱਖੋ?
ਥੱਲੜਾ ਬੰਦ ਕਰ ਦੇ ਭੂਆ।
ਥੱਲੜਾ ਬੰਦ।
ਉਹ ਜਿਹੜਾ ਥੱਲੜਾ ਸੀ।
ਫਿਰ ਆਈ ਪ੍ਰੈਸ ਵੱਜ ਜਾਂਦੀ ਹੈ।
ਅੱਛਾ, ਵੀ ਐਂ ਪਾ ਲੈਂਦਾ ਫਿਰ ਇਹ, ਠੀਕ ਹੈ। ਸਾਰੇ ਬਟਨ ਖੋਲ ਕੇ ਦੁਬਾਰੇ ਨਹੀਂ ਲਾਉਂਦਾ ਤੂੰ?
ਨਾ ਬਈ।
ਕਮਾਲ ਹੈ, ਅੱਜ ਦੀ ਨਵੀਂ ਨਿਊਜ਼, ਮਨਕੀਰਤ ਤਾਂ ਵਾਲਾ ਬਟਨ ਨਹੀਂ ਬੰਦ ਕਰਦਾ, ਆਈਂ ਸ਼ਰਟ ਪਾ ਲੈਂਦਾ। ਸਾਰਿਆਂ ਨੂੰ ਨਵੀਂ ਨਵੀਂ ਤਾਜ਼ੀ ਸੁਣਾਈ ਜਾਂਦੀ ਅੱਜ। ਲਓ ਜੀ, ਇਹ ਆਪਣੇ ਮਨਕੀਰਤ ਦੀ ਸਕੂਲ ਦੀ ਡਰੈਸ ਤੇ ਜਰਾਬ ਦੀ ਦੋਨੇ ਠੀਕ ਹੈ। ਤੇ ਕੈਮਰਾਮੈਨ ਵਾਸਤੇ ਆਪਾਂ ਹੈ।
ਇੱਥੇ ਇੱਥੇ ਬਣਾਵਾ। ਇੱਥੇ।
ਬਸ ਠੀਕ ਹੈ।
ਮੂੰਹ ਤਾਂ ਆਈ ਜਾਂਦਾ।
ਮਨਕੀਰਤ ਨੂੰ ਆਪਾਂ ਜਮਾ ਇਸ ਉਹ ਦੇ ਦਾਂਗੇ ਟ੍ਰੇਨਿੰਗ, ਵੀਡੀਓ ਕਿਵੇਂ ਬਣਦੀ ਹੁੰਦੀ ਹੈ ਹਨਾ ਮਨਕੀਰਤ? ਸਿੱਖ ਜਾਏਗਾ ਜਮਾ?
ਹੂੰ।
ਜਮਾ ਇਹਨੂੰ ਆਪਾਂ ਉਹ ਕਰ ਦਾਂਗੇ, ਫਿਰ ਮੇਰਾ ਪੁੱਤ ਵੱਡਾ ਹੋ ਕੇ ਚੈਨਲ ਬਣਾਊਗਾ। ਬਣਾਏਗਾ?
ਬੰਦ।
ਹੈ?
ਇਹਦਾ ਮੈਨੂੰ ਇਹ ਨਹੀਂ ਪਤਾ ਕੀ ਬਣਦਾ ਕਿ ਭੂਆ ਇਹਦੇ ਨਾਲ ਕਾਹਤੋਂ ਰੱਖਤੀ?
ਇੰਜੇ ਬਣਾਇਆ ਕੋਈ ਨਹੀਂ, ਸਾਰੇ ਕੱਪੜੇ ਸੈੱਟ ਕਰਾਂਗੇ ਆਪਾਂ ਕੇਰਾਂ, ਜਿਵੇਂ ਜਿਵੇਂ ਆਈ ਜਾਂਦੇ ਮੂਹਰੇ ਤਹਿ ਲਾਈ ਜਾਂਦੀ ਪੁੱਤ ਮੈਂ।
ਭੂਆ, ਮੈਂ ਜਰਾਬ ਦੀ ਤੈਂ ਲਾਵਾਂ।
ਫੇਰ ਲਾ ਤੇ ਮੈਂ ਕੈਮਰਾ ਮੈਂ ਫੜ ਲੂੰ ਬਸ।
ਲਾ।
ਤੇ ਬਾਕੀ ਪਲੀਜ਼ ਚੈਨਲ ਨਾਲ ਸਪੋਰਟ ਬਣਾਓ ਹਨਾ, ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਹਨਾ, ਤੇ ਆਪਾਂ ਨੂੰ ਨਾ ਆਪਣੀ ਮੰਜ਼ਿਲ ਤੱਕ ਜਲਦੀ ਤੋਂ ਜਲਦੀ ਪਹੁੰਚਾ ਦਿਓ ਹਨਾ। ਤੇ ਬਹੁਤ ਟਾਈਮ ਹੋ ਗਿਆ ਜੀ ਮਿਹਨਤ ਕਰ ਰਹੇ ਆ ਨਾ ਚੈਨਲ ਤੇ, ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ, ਕਰ ਵੀ ਰਹੇ ਆ, ਕਰਦੇ ਰਹਾਂਗੇ ਅੱਗੇ ਵੀ ਮਿਹਨਤ। ਤੇ ਚਲੋ ਹੋਰ ਆਪਾਂ ਨੂੰ ਕੀ ਹੈ ਨਾ, ਚਲੋ ਹੋਰ ਤਾਂ ਤੁਹਾਨੂੰ ਸਾਰੇ ਹਨਾ ਘਰ ਦੇ ਹਾਲਾਤ ਪਤਾ ਹੈ ਹਨਾ, ਤੇ ਇੱਕ ਚੈਨਲ ਬਣਾਇਆ, ਚਲੋ ਇਹੀ ਚੈਨਲ ਸਾਡੀ ਵਜ੍ਹਾ ਬਣ ਜੇ ਹੋ ਸਕਦਾ ਕਾਮਯਾਬੀ ਦੀ ਹਨਾ।
ਭੂਆ, ਆ ਮੰਜੇ ਨਾਲ ਦੇ ਆ ਕੁੜਤਾ ਪਜਾਮਾ।
ਹਾਂ, ਨਾਪੀ ਸੂਟ ਹੈ।
ਤੇ ਬਸ ਇੱਕ ਐਂ ਆ ਨਾ, ਜੇ ਵਾਹਿਗੁਰੂ ਨੇ ਬਾਂਹ ਫੜ ਲਈ ਹਨਾ, ਤਾਂ ਵੀ ਹੋ ਸਕਦਾ ਵੀ ਹਨਾ ਵੀ ਚੈਨਲ ਆਪਣੀ ਵੀ ਕਾਮਯਾਬੀ ਦੀ ਵਜ੍ਹਾ ਬਣ ਜੇ ਹਨਾ, ਵੀ ਹੋ ਸਕਦਾ ਵੀ ਬਾਹਲਾ ਨਹੀਂ ਸੋਚਦੇ ਆਪਾਂ, ਕੁਛ ਕੁ ਸਹਾਰਾ ਸਾਨੂੰ ਚੈਨਲ ਨਾਲ ਲੱਗ ਜੇ।
ਆ ਪੁੱਠਾ ਨਹੀਂ ਪੋ।
ਤੁਹਾਨੂੰ ਵੀ ਪਤਾ ਜੀ ਸਾਰਿਆਂ ਨੂੰ ਹਨਾ, ਘਰ ਦੇ ਹਾਲਾਤ ਦੱਸੇ ਹੋਏ ਹੈ ਵੀ ਆਪਾਂ ਮਤਲਬ ਸੱਚ ਤੋਂ ਹੀ ਚੈਨਲ ਸ਼ੁਰੂ ਕਰਿਆ ਹਨਾ, ਤੇ ਸੱਚ ਦੇ ਆਪਾਂ ਮਤਲਬ ਸੱਚ ਹੀ ਦੱਸ ਰਹੇ ਹਾਂ ਚੈਨਲ ਤੇ, ਕੁਛ ਵੀ ਝੂਠ ਨਹੀਂ। ਤੇ ਬਾਕੀ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਜਿਹੜੀਆਂ ਮੇਰੇ ਨਾਲ ਜੁੜੀਆਂ ਹੋਈਆਂ, ਸਭ ਨੂੰ ਹਨਾ ਮੇਰੇ ਬਾਰੇ ਵੀ ਪਤਾ, ਸਭ ਨੂੰ ਇਹ ਚੀਜ਼ ਦਾ ਸੱਚ ਦਾ ਪਤਾ ਹੈ ਨਾ ਵੀ ਕੀ ਸੱਚ ਹੈ ਹਨਾ, ਕੀ ਰਮਨ ਫੇਮ ਲੈਂਦੀ ਹੈ ਜਾਂ ਕੀ ਉਹ ਕਹਿ ਰਹੀ ਹੈ, ਜੋ ਝੂਠ ਹੈ ਜਾਂ ਸੱਚ ਹੈ, ਬਹੁਤ ਜ਼ਿਆਦਾ ਭੈਣਾਂ ਨੂੰ ਪਤਾ ਹੈਗਾ ਇਹ ਚੀਜ਼ ਬਾਰੇ।
ਬਾਅਦ ਚੋਂ ਕੰਮ ਯਾਦ ਕਰੂੰਗਾ।
ਤੇ ਬਸ ਜੀ ਸਪੋਰਟ ਬਣਾ ਦਿਓ ਹਨਾ, ਵੀ ਚਲੋ ਉਵੇਂ ਘਰ ਦੇ ਹਾਲਾਤ ਠੀਕ ਨਹੀਂ ਹੈਗੇ, ਵੀ ਚਲੋ ਚੈਨਲ ਦੇ ਕਾਰਨ ਹਨਾ ਕੁਛ ਅਸੀਂ ਥੋੜ੍ਹਾ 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 ਕਰਕੇ ਵੀ ਕੁਛ ਅਸੀਂ ਬਣਾ ਸਕੀਏ ਤਿੰਨੇ ਮਾਵਾਂ ਧੀਆਂ ਆਪਦਾ ਹਨਾ,
ਕੋਸ਼ਿਸ਼ ਹੀ ਸਮਝ ਹੀ ਨਹੀਂ ਆਉਂਦਾ ਕਿਸੇ।
ਕੁਛ ਬਣਾ ਸਕੀਏ। ਪੁੱਤ ਪਤਾ ਹੀ ਨਹੀਂ ਉਹ ਹੋਇਆ ਪਿਆ, ਪਤਾ ਨਹੀਂ ਕੀ ਕੁਛ
ਸਮਝ ਨਹੀਂ ਆਉਂਦਾ ਮੈਨੂੰ ਲੱਗ ਕੋਸ਼ਿਸ਼ ਹੀ।
ਕੁਛ ਵੀ ਮਤਲਬ ਚੈਨਲ ਦੀ ਵਜ੍ਹਾ ਕਰਕੇ ਵੀ ਕੁਛ ਅਸੀਂ ਆਪਦਾ ਬਣਾ ਸਕੀਏ, ਵੀ ਆ ਬੱਚਿਆਂ ਦਾ ਕੁਛ ਬਣਾ ਸਕਾਂ, ਮੈਂ ਆਪਦਾ ਬਣਾ ਸਕਾਂ। ਤੇ ਬਸ ਸਪੋਰਟ ਕਰ ਦਿਓ ਜੀ ਹਨਾ, ਵੀ ਹੋ ਸਕਦਾ ਵਾਹਿਗੁਰੂ ਨੇ ਇੱਕ ਮੈਨੂੰ ਚੰਗੀ ਹਨਾ ਚੰਗਾ ਰਸਤਾ ਦਿੱਤਾ ਹੋਵੇ ਹਨਾ, ਵੀ ਇਹ ਚੈਨਲ ਹੀ ਕੋਈ ਸਾਡੇ ਹਨਾ ਵੀ ਅਸੀਂ ਵਧੀਆ ਰੋਟੀ ਖਾਣ ਲੱਗ ਜਾਈਏ ਚੈਨਲ ਦੇ ਕਰਕੇ।
ਕੁਛ ਅਸੀਂ।
ਹੋ ਸਕਦਾ ਵੀ ਇਹ ਕੋਈ ਪਤਾ ਨਹੀਂ ਹੁੰਦਾ ਹਨਾ ਕਾਮਯਾਬੀ ਕਿਹੜੀ ਚੀਜ਼ ਚੋਂ ਆਪਾਂ ਨੂੰ ਮਿਲਣੀ ਹੈ। ਤੇ ਬਾਕੀ ਹਨਾ ਵੀ ਲੋਕ ਕਿੰਨਾ ਮਰਜ਼ੀ ਜ਼ੋਰ ਲਾ ਲੈਣ ਹਨਾ, ਵੀ ਜੇ ਵਾਹਿਗੁਰੂ ਨੇ ਆਪਾਂ ਨੂੰ ਕਹਿੰਦੇ ਹੁੰਦੇ ਆ ਚੁੰਝ ਦਿੱਤੀ ਆ ਤਾਂ ਚੋਗ ਵੀ ਜ਼ਰੂਰ ਦੇਊਗਾ ਵਾਹਿਗੁਰੂ। ਤੇ ਆਪਾਂ ਕਿਸੇ ਦੇ ਰੋਟੀ ਨਹੀਂ ਖੋਹ ਸਕਦੇ, ਕਿਸੇ ਦੀ ਕਰਮਾਂ ਦੀ ਚੀਜ਼ ਨਹੀਂ ਖੋਹ ਸਕਦੇ ਕੁਛ ਵੀ। ਜੇ ਮੈਂ ਕਹਾਂ ਮੈਂ ਕਿਸੇ ਦੀ ਕਿਸਮਤ ਖੋਲੂੰਗੀ ਤਾਂ ਨਹੀਂ ਖੋਹ ਸਕਦੇ ਆਪਾਂ। ਬਸ ਮਿਹਨਤ ਕਰਨੀ ਚਾਹੀਦੀ, ਜੋ ਵੀ ਆਪਣਾ ਕੰਮ ਹੈ ਜਾਂ ਜੋ ਵੀ ਆਪਾਂ ਹਨਾ ਜੇ ਚੈਨਲ ਬਣਾਇਆ ਤਾਂ ਆਪਾਂ ਇਹਦੇ ਦਿਨ ਰਾਤ ਮਿਹਨਤ ਕਰਾਂਗੇ। ਤੇ ਚਲੋ ਜੀ ਅਸੀਂ ਕੱਪੜੇ ਦੀ ਤਹਿ ਲਾ ਲਈਏ, ਫੇਰ ਮਿਲਦੇ ਹਾਂ ਤੁਹਾਨੂੰ। ਲਓ ਜੀ ਸਬਜ਼ੀ ਆਪਣੀ ਬਣ ਗਈ ਤੇ ਫਲੀਆਂ ਦੀ ਬਿਲਕੁਲ ਰੈਡੀ ਹੈ ਸਬਜ਼ੀ। ਥੋੜ੍ਹਾ ਜਿਹਾ ਅਸੀਂ ਮਤਲਬ ਜ਼ਿਆਦਾ ਸੁੱਕੀ ਨਹੀਂ ਬਣਾਈ ਹਨਾ, ਥੋੜ੍ਹੀ ਜਿਹੀ ਖੜਮੀ ਰੱਖੀ ਹੈ। ਤੇ ਬਾਕੀ ਖਾਏ ਬਾਅਦ ਪਤਾ ਲੱਗੂ ਕਿਵੇਂ ਦੀ ਬਣੀ ਹੈ। ਬਾਕੀ ਮੈਂ ਨੂਣ ਮਿਰਚ ਤਾਂ ਬਹੁਤ ਜ਼ਿਆਦਾ ਖੁੱਲ੍ਹਾ ਹੀ ਪਾਉਣੀ ਹੁੰਦੀ ਹੈ, ਬਾਕੀ ਖਾ ਕੇ ਸਾਰੇ ਦੱਸਣਗੇ ਕਿਵੇਂ ਦੀ ਬਣੀ ਹੈ ਸਬਜ਼ੀ। ਤੇ ਅਮਨ ਲੱਗੀ ਪਈ ਹੈ ਰੋਟੀ, ਦੁੱਧ ਗਰਮ ਤਾਂ ਰੱਖਿਆ। ਰਣਵੀਰ ਦੀ ਰੋਟੀ ਨਾਲ ਦੀ ਨਾਲ ਪੈਕ ਹੋਈ ਜਾਂਦੀ ਹੈ। ਇੱਧਰ ਰੋਟੀ ਆਪਣੀ ਬਣੀ ਜਾਂਦੀ, ਸਾਨੂੰ ਤਾਂ ਭੁੱਖ ਲੱਗੀ ਪਈ ਹੈ ਮੈਨੂੰ ਤੇ ਮਨਕੀਰਤ ਨੂੰ ਤਾਂ। ਤੇ ਟਾਈਮ ਦਿਖਾਉਣੇ ਆ ਜੀ ਕੀ ਹੋ ਗਿਆ। ਟਾਈਮ ਹੋ ਗਿਆ ਜੀ, ਦੇਖ ਲਓ 6:30 ਹੋਣ ਵਾਲੇ ਹੈ।
ਬਾਕੀ ਜੀ ਆਏ ਆ ਹਨਾ, ਮੈਂ ਤਾਂ ਇਹੀ ਇੱਕ ਚੀਜ਼ ਹਨਾ ਵਾਹਿਗੁਰੂ ਅੱਗੇ ਸੁਬਾਹ ਸ਼ਾਮ ਇਹੀ ਹੱਥ ਬੰਨ੍ਹਦੀ ਹੁੰਦੀ ਹੈ ਵੀ ਵਾਹਿਗੁਰੂ ਸਾਨੂੰ ਇੰਨੇ ਕੁ ਜੋਗਾ ਕਰਦੇ ਹਨਾ, ਵੀ ਅਸੀਂ ਇੱਕ ਆਸ 'ਤੇ ਚੈਨਲ ਬਣਾਇਆ ਹਨਾ, ਤੇ ਵੀ ਸਾਨੂੰ ਇੰਨੇ ਜੋਗਾ ਕਰਦੇ ਵੀ ਮਤਲਬ ਅਸੀਂ ਕਿਸੇ 'ਤੇ ਡਿਪੈਂਡ ਨਾ ਰਹਿ ਸਕੀਏ ਹਨਾ, ਤੇ ਆਪਦਾ ਖਰਚਾ ਅਸੀਂ ਆਪਣੇ ਆਪ ਹਨਾ ਆਪਦੀ ਮਿਹਨਤ ਕਰਕੇ ਹਨਾ ਉਹ ਚੀਜ਼ ਨਾਲ ਆਪਾਂ ਜਿਹੜੀ ਕੋਈ ਕੁਛ ਵੀ ਚੀਜ਼ ਖਰੀਦਦੇ ਹਾਂ ਹਨਾ, ਉਹਦੀ ਖੁਸ਼ੀ ਬਹੁਤ ਅਲੱਗ ਹੁੰਦੀ ਹੈ। ਤੇ ਵਾਹਿਗੁਰੂ ਨੂੰ ਮੈਂ ਇਹੀ ਕਹਿਣੀ ਹੈ ਵੀ ਵਾਹਿਗੁਰੂ ਜੀ ਵੀ ਸਾਨੂੰ ਇੰਨੇ ਜੋਗਾ ਕਰਦੇ ਅਸੀਂ ਕਿਸੇ ਦੇ ਹੱਥਾਂ ਵੱਲ ਨਾ ਝਾਕੀਏ, ਕਿਉਂਕਿ 15 ਸਾਲ ਹੋ ਗਏ ਜੀ ਅਸੀਂ ਹੱਥਾਂ ਵੱਲ ਦੇਖ ਰਹੇ ਹਾਂ ਹਨਾ, ਵੀ ਹੱਥਾਂ ਵੱਲ ਝਾਕਣ ਹੀ ਹੋ ਜਾਂਦਾ ਜੀ ਹਨਾ, ਜਦੋਂ ਆਪਦੀ ਕੋਈ ਇਨਕਮ ਨਹੀਂ ਹੁੰਦੀ ਜਾਂ ਕੁਛ ਆਮਦਨੀ ਨਹੀਂ ਹੁੰਦੀ। ਤੇ ਜਦੋਂ ਵੀ ਆਏ ਹਨਾ ਇੱਕ ਲੇਡੀ ਦਾ ਸਹਾਰਾ ਹਨਾ ਉਹਦਾ ਹਸਬੈਂਡ ਹੁੰਦਾ ਵੀ ਚਲੋ ਘਰ ਦਾ ਖਰਚਾ ਵਗੈਰਾ ਸਾਰਾ ਤੋਰੇ ਹਨਾ, ਕੰਮ ਧੰਦਾ ਕੋਈ ਕਰੇ, ਤੇ ਜਦੋਂ ਉਹ ਸਹਾਰਾ ਵੀ ਮੁੱਕ ਜਾਂਦਾ ਤੇ ਫਿਰ ਇਹ ਤੋਂ ਬਾਅਦ ਹਨਾ ਐਂ ਹੁੰਦਾ ਵੀ ਚਲੋ ਹੁਣ ਆਪਾਂ ਜੇ ਚੈਨਲ ਬਣਾ ਲਿਆ ਹਨਾ ਤਾਂ ਵੀ ਆਪਾਂ ਇੰਨੇ ਕੁ ਜੋਗੇ ਹੋ ਜਾਈਏ ਵੀ ਆਪਾਂ ਆਪਦਾ ਖਰਚਾ, ਮੇਰਾ ਬਸ ਆਪਦਾ ਤਾਂ ਮੇਰਾ ਮੰਨ ਕੇ ਚਲੋ ਬੇਟੀਆਂ ਹਨਾ ਮੇਰੇ ਕੋਲ ਜਾਂ ਮੈਂ ਆਪ ਹੈ, ਵੀ ਹੋਰ ਮੇਰੇ ਕੋਲੇ ਕੁਛ ਵੀ ਹੈ ਨਹੀਂ ਹਨਾ, ਵੀ ਅਸੀਂ ਕਿਸੇ ਮੂਹਰੇ ਹੱਥ ਨਾ ਕੱਢੀਏ। ਬਸ ਵਾਹਿਗੁਰੂ ਇੰਨਾ ਜੋਗਾ ਕਰਦੇ ਵੀ ਕਿਸੇ ਮੂਹਰੇ ਹੱਥ ਨਾ ਫੈਲਾਉਣਾ ਪਵੇ ਮੈਨੂੰ, ਤੇ ਬਸ ਇੰਨਾ ਕੁ ਦੇਈ ਜਾਈਂ ਬਸ ਵੀ ਜਿਹੜੇ 'ਚ ਸਾਨੂੰ ਵਾਧੂ ਹੋਵੇ, ਬਾਹਲਾ ਨਹੀਂ ਮੰਗਦੀ ਹਨਾ ਮੈਂ, ਵੀ ਇੰਨਾ ਕੁ ਦੇਈ ਜਾ ਕੇ ਵੀ ਕੁਛ ਵੀ ਜ਼ਰੂਰਤਾਂ ਜਿਹੜੀਆਂ ਹਨਾ ਮੇਰੀਆਂ ਜਾਂ ਮੇਰੀਆਂ ਕੁੜੀਆਂ ਦੀਆਂ ਜ਼ਰੂਰਤਾਂ ਅਸੀਂ ਆਪ ਖੁਦ ਮਿਹਨਤ ਕਰਕੇ ਦਸਾਂ ਨੌਹਾਂ ਦੀ ਹਨਾ ਤੇ ਕਮਾਈ ਦੇ ਨਾਲ ਹਨਾ, ਤੇ ਆਪਾਂ ਆਪਦਾ ਮਿਹਨਤ ਨਾਲ ਵੀ ਕੁਛ ਵੀ ਖਰੀਦਣਾ ਕਰਨਾ ਕੁਛ ਵੀ ਉਹ ਕਰ ਸਕਾਂ ਮੈਂ, ਤੇ ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ। 15 ਸਾਲ ਹੋ ਗਏ ਜੀ ਆਪਾਂ ਹੱਥਾਂ ਵੀ ਨਹੀਂ ਦੇਖ ਰਹੇ ਹਾਂ ਨਾ, ਬਸ ਹੁਣ ਥੱਕ ਕੇ ਹੁਣ ਨਹੀਂ ਹੱਥਾਂ ਵੀ ਨਹੀਂ ਦੇਖਿਆ ਜਾਂਦਾ, ਬਹੁਤ ਹੋ ਗਿਆ 15 ਸਾਲ ਬਹੁਤ ਜ਼ਿੰਦਗੀ ਦੇ ਟਾਈਮ ਹੋ ਜਾਂਦਾ। ਵੀ ਹੁਣ ਕੁਛ ਸੋਚਿਆ ਹਨਾ ਵੀ ਆਪਦੇ ਲਈ, ਆਪਦੀਆਂ ਬੱਚੀਆਂ ਲਈ ਹਨਾ, ਵੀ ਆਪਦੇ ਸਟੈਂਡ ਹੋਣਾ, ਆਪਦੇ ਪੈਰਾਂ 'ਤੇ ਖੜ੍ਹੇ ਹੋਣਾ, ਹੋਰ ਆਪਾਂ ਕੁਛ ਨਹੀਂ ਹਨਾ ਸੋਚਿਆ। ਤੇ ਨਾ ਆਪਣੇ ਵੱਡੇ ਡਿਮਾਂਡਾਂ ਹਨਾ ਜਾਂ ਕੋਈ ਵੱਡੇ ਸੁਪਨੇ ਹੈ, ਕੁਛ ਵੀ ਨਹੀਂ, ਬਸ ਵੀ ਆਪਦਾ ਜੋ ਵੀ ਕਰਨਾ ਹਨਾ ਆਪਦੇ ਲਈ ਕਰਨਾ ਤੇ ਆਪਦੀਆਂ ਬੇਟੀਆਂ ਲਈ ਕਰਨਾ ਹਨਾ, ਹੋਰ ਆਪਣੇ ਕੋਲੇ ਕੁਛ ਨਹੀਂ, ਕਿਸੇ ਲਈ ਕੁਛ ਵੀ ਨਹੀਂ ਸੋਚਣਾ। ਤੇ ਬਾਕੀ ਇੱਕ ਮੇਨ ਚੀਜ਼ ਇਹ ਹੈ ਵੀ ਜਿਹੜੇ ਦੋਗਲੇ ਰਿਸ਼ਤੇਦਾਰ ਸੀਗੇ ਦੋਗਲੇ, ਵੀ ਜਿਹੜਾ ਹੁਣ ਟਾਈਮ ਹੈ ਹਨਾ, ਵੀ ਇਸ ਮਾੜੇ ਟਾਈਮ 'ਚ ਮੈਨੂੰ ਦੋਗਲੇ ਰਿਸ਼ਤੇਦਾਰਾਂ ਦਾ ਪਤਾ ਲੱਗਿਆ ਵੀ ਜਿਹੜੇ ਜਿਹੜੇ ਦੋਗਲੇ ਰਿਸ਼ਤੇਦਾਰ ਆ ਸਾਰਿਆਂ ਦਾ ਬਾਈਕਾਟ। ਮੈਂ ਅੱਜ ਵਾਲੇ ਬਲੌਗ 'ਚ ਕਹਿਣੀ ਆ ਸਾਰਿਆਂ ਦਾ ਬਾਈਕਾਟ, ਵੀ ਜਿਹੜੇ ਐਂ ਕਹਿੰਦੇ ਆ ਹਨਾ ਵੀ ਸਾਡੀ ਮਿੰਨਤ ਕਰੇ ਇਸ ਕੰਮ ਵਾਸਤੇ, ਸਾਡੀ ਮਿੰਨਤ ਕਰੇ, ਮੈਂ ਨਹੀਂ ਮਿੰਨਤ ਕਰਦੀ ਕਿਸੇ ਦੀ। ਜੇ ਵਾਹਿਗੁਰੂ ਨੇ ਚਾਹਿਆ ਆਪਣਾ ਹੱਕ ਆਪਾਂ ਨੂੰ ਜ਼ਰੂਰ ਮਿਲੂਗਾ, ਤੇ ਪਰ ਮਿੰਨਤ ਨਹੀਂ ਕਰਦੇ ਕਿਸੇ ਦੀ ਜਮਾਂ ਵੀ ਹਨਾ। ਤੇ ਕਿਉਂਕਿ 15 ਸਾਲ ਬਹੁਤ ਹੋ ਜਾਂਦੇ ਜ਼ਿੰਦਗੀ ਦੇ ਨੀਵੇਂ ਰਹਿ ਰਹਿ ਕੇ ਹਨਾ, ਨੀਵੇਂ ਰਹਿ ਰਹਿ ਕੇ ਸਾਰਿਆਂ ਦੇ ਰਿਸ਼ਤੇਦਾਰ ਜੋ ਵੀ ਆਉਂਦੇ ਆਦਰ ਭਾਵ ਕਰੀ ਜਾਣਾ ਸਾਰਿਆਂ ਦਾ ਹਨਾ, ਵੀ ਬਹੁਤ ਜ਼ਿਆਦਾ ਕਰਿਆ ਵੀ ਇੱਕ ਫਰਜ਼ ਸਮਝ ਕੇ ਆਪਦਾ। ਤੇ ਹੁਣ ਜੀ ਅੱਕ ਗਿਆ ਜਮਾਂ ਹਨਾ, ਹਰੇਕ ਚੀਜ਼ ਤੋਂ ਜੀ ਅੱਕ ਗਿਆ, ਮਨ ਭਰ ਗਿਆ। ਹੁਣ ਆਪਾਂ ਨੂੰ ਬਸ ਆਪਣੇ ਬੱਚੇ ਆ ਜਾਂ ਮੈਂ ਆ, ਆਪਾਂ ਨੂੰ ਕਿਸੇ ਦੀ ਕੋਈ ਜ਼ਰੂਰਤ ਨਹੀਂ, ਆਪਾਂ ਆਪਦੇ ਪੈਰਾਂ 'ਤੇ ਸਟੈਂਡ ਹੋਵਾਂਗੇ। ਵਾਹਿਗੁਰੂ ਨੇ ਜਿੰਨੇ ਕੁ ਜੋਗਾ ਕਰਤਾ ਸਹੀ ਹੈ, ਤੇ ਬਾਕੀ ਮਿਹਨਤ ਕਰਦੇ ਰਵਾਂਗੇ ਹਨਾ, ਮਿਹਨਤ ਦਾ ਫਲ ਕਹਿੰਦੇ ਹੁੰਦੇ ਵਾਹਿਗੁਰੂ ਜ਼ਰੂਰ ਦੇਊਗਾ।
ਤੇ ਹੋਰ ਆਪਾਂ ਕੀ ਲੈਣਾ ਜੀ, ਹੋਰ ਆਪਣੇ ਕੋਲੇ ਹੈ ਵੀ ਕੀ ਹੈ, ਕੁਛ ਨਹੀਂ ਗਾ। ਬੱਚਿਆਂ ਤੋਂ ਬਗੈਰ ਆਪਣੇ ਕੋਲੇ ਕੀ ਹੈ, ਕੁਛ ਹੀ ਨਹੀਂ। ਬਸ ਆਪਣੇ ਕੋਲੇ ਤਾਂ ਇਹੀ ਇੱਕ ਅਨਮੋਲ ਰਤਨ ਹੈ, ਕਹਿੰਦੇ ਹੁੰਦੇ ਅਨਮੋਲ ਰਤਨ ਹਨਾ। ਜਸ਼ਨ ਤੇ ਪ੍ਰੀਤ ਆਪਣੇ ਅਨਮੋਲ ਰਤਨ ਹੈ ਹਨਾ। ਜੇ ਵਾਹਿਗੁਰੂ ਨੇ ਚਾਹਿਆ ਪੜ੍ਹ ਲਿਖ ਜਾਣਗੇ, ਪੜ੍ਹ ਲਿਖ ਕੇ ਜ਼ਰੂਰ ਇੱਕ ਬੱਚਾ, ਮੈਨੂੰ ਇੰਨੀ ਕੁ ਉਮੀਦ ਹੈ ਆਪਣੇ ਆਪ ਤੇ ਆਸ ਹੈ ਵੀ ਮੇਰਾ ਇੱਕ ਬੱਚਾ ਜ਼ਰੂਰ ਸਰਕਾਰੀ ਨੌਕਰੀ ਲੱਗੂਗਾ। ਨਾ ਸਰਕਾਰੀ ਲੱਗਿਆ ਤਾਂ ਪ੍ਰਾਈਵੇਟ ਜੋਬ ਕਿਤੇ ਨਹੀਂ ਗਈ। ਤੇ ਉਹ ਜੋਬ ਦੇ ਨਾਲ ਹਨਾ ਵੀ ਸਾਡੇ ਕੋਲੇ ਜ਼ਿੰਦਗੀ ਦੇ 13 ਸਾਲ ਦੀ ਹੋ ਗਈ ਪ੍ਰੀਤ, 5, 6, 7 ਸਾਲ ਆ ਸਾਡੇ ਕੋਲੇ ਔਖਾ ਵੀ। ਫਿਰ ਇਹ ਤੋਂ ਬਾਅਦ ਆਪਾਂ ਬੱਚਿਆਂ ਨੂੰ ਸਹੀ ਪਰਵਰਿਸ਼ ਦੇ ਕੇ ਬੱਚਿਆਂ ਨੂੰ ਸਟੈਂਡ ਤੇ ਰੱਖਣਾ ਵੀ ਪੁੱਤ ਲੋਕਾਂ ਤੋਂ ਉਹ ਇਹ ਨਹੀਂ ਅਖਵਾਉਣਾ ਹਨਾ ਵੀ ਜੇ ਲੋਕ ਸਾਰੇ ਐਂ ਆਖਣਗੇ ਪਿਓ ਹੈ ਨਹੀਂ ਸੀਗਾ ਤਾਂ ਬੱਚੇ ਵਿਗੜ ਗਏ। ਇਹ ਚੀਜ਼ ਮੈਂ ਕਦੇ ਵੀ ਨਹੀਂ ਹੋਣ ਦਿੰਦੀ। ਇੰਨਾ ਕੁ ਮੈਨੂੰ ਮੇਰੇ ਤੇ ਬਹੁਤ ਜ਼ਿਆਦਾ ਮਾਣ ਹੈ, ਇਹ ਚੀਜ਼ ਦਾ ਮੈਨੂੰ ਮਾਣ ਹੈਗਾ ਵੀ ਮੇਰੇ ਬੱਚੇ ਮੇਰਾ ਨਾਂ ਰੋਸ਼ਨ ਕਰਨਗੇ ਤੇ ਇੰਨੀ ਕੁ ਰਿਸਪੈਕਟ ਕਰਦੇ ਬੱਚੇ ਅੱਜ ਦੇ ਟਾਈਮ 'ਚ ਮੇਰੀ। ਤੇ ਸਭ ਕੁਝ ਕਰਾਂਗੇ, ਦੇਖਦੇ ਜਾਇਓ, ਟਾਈਮ ਟਾਈਮ ਦੀ ਗੱਲ ਹੈ ਤੇ ਸਾਰਾ ਕੁਝ ਹੋ ਜਾਊਗਾ। ਤੇ ਬਾਕੀ ਮਿਹਨਤ ਕਰਦੇ ਰਵਾਂਗੇ। ਤੇ ਬਾਕੀ ਜਿਹੜੇ ਅਨਮੋਲ ਰਤਨ ਹੈ ਆਪਣੇ ਹਨਾ, ਉਹ ਕਿੱਥੇ ਭੱਜੇ ਹੈ, ਉਹ ਆਪਣੇ ਤੋਂ ਬਾਹਰ ਨਹੀਂ, ਅਨਮੋਲ ਰਤਨ ਆਪਣੇ ਹੀ ਹੈ ਤੇ ਅੱਜ ਵੀ ਸਾਹਾਂ 'ਚ ਸਾਹ ਲੈਂਦੇ ਆ। ਤੇ ਪ੍ਰੀਤ ਨੇ ਤਾਂ ਇੰਨੀ ਕੁ ਜ਼ਿਆਦਾ ਉਹ ਹੋਈ ਪਈ ਆ, ਰੋਟੀ ਛੱਡ ਰੱਖਿਆ ਜਾਂਦੀ, ਮੰਮੀ ਤੇਰੇ ਵਰਗੀ ਸਬਜ਼ੀ ਨਹੀਂ ਕੋਈ ਬਣਾ ਸਕਦਾ, ਮੰਮੀ ਤੂੰ ਕਿੰਨੀ ਸਵਾਦ ਸਬਜ਼ੀ ਬਣਾਉਣੀ ਹੈ, ਮੰਮੀ ਤੂੰ ਆ ਜਾ ਹਨਾ, ਸਾਨੂੰ ਕਿੱਦਾਂ ਤੇਰੇ ਹੱਥ ਦੀ ਰੋਟੀ ਮਿਲੂਗੀ ਖਾਣ ਨੂੰ। ਤੇ ਬਾਕੀ ਜਿਹੜੇ ਐਂ ਕਹਿੰਦੇ ਅਸੀਂ ਸਾਫ਼ ਸਫਾਈ ਰੱਖਦੇ ਹਾਂ ਜ਼ਿਆਦੇ ਹਨਾ, ਤੇ ਸਾਫ਼ ਸਫਾਈ ਜ਼ਰੂਰੀ ਨਹੀਂ ਹੁੰਦੀ ਜੀ ਘਰਾਂ 'ਚ, ਬੌਕਰ ਹੀ ਜ਼ਰੂਰੀ ਨਹੀਂ ਹੁੰਦੀ ਵੀ ਬੌਕਰ ਮਾਰੀ ਜਾਓ, ਹਨੇਰਾ ਸਵੇਰਾ ਨਾ ਦੇਖੋ, ਪਰ ਰੋਟੀ ਪਾਣੀ ਵਧੀਆ ਬਣਾਉਣਾ ਚਾਹੀਦਾ ਹੈ ਨਾ। ਜੋ ਵੀ ਰਿਸ਼ਤੇਦਾਰ ਆਪਣੀ ਵੀਡੀਓ ਦੇਖ ਰਹੇ ਆ, ਰੋਟੀ ਪਾਣੀ ਵੀ ਚੱਜ ਦਾ ਬਣਾਓ ਵੀ ਜਿਹੜੇ ਬੱਚੇ ਚਾਹ ਕੇ ਰੋਟੀ ਪਾਣੀ ਖਾ ਸਕਣ। ਤੁਹਾਨੂੰ ਸਾਰਿਆਂ ਨੂੰ ਪਤਾ ਮੈਂ ਕਿਹਨੂੰ ਰਿਪਲਾਈ ਕਰ ਰਹੀ ਹਾਂ ਇਸ ਚੀਜ਼ ਦਾ, ਸਮਝਣ ਵਾਲੇ ਸਮਝ ਜਾਣਗੇ। ਇਕੱਲਾ ਬੌਕਰਾਂ ਖੱਲਾਂ ਖੁੰਝਿਆਂ 'ਚ ਮਾਰਨ ਨਾਲ ਬੱਚੇ ਨਹੀਂ ਪਲਦੇ ਹੁੰਦੇ। ਬੱਚਿਆਂ ਨੂੰ ਸਹੀ ਰੋਟੀ ਪਾਣੀ ਖਵਾਓ, ਇਹੋ ਜਿਹਾ ਰੋਟੀ ਪਾਣੀ ਖਵਾਓ ਵੀ ਕੋਈ ਜ਼ਰੂਰਤ ਨਾ ਪਵੇ ਵੀ ਸੇਬ, ਕੇਲੇ, ਫਰੂਟ ਖਾਣ ਦੀ, ਵੀ ਇਹੋ ਜਿਹਾ ਰੋਟੀ ਸਬਜ਼ੀ ਬਣਾਓ ਵੀ ਬੱਚੇ ਉਹਦੇ ਨਾਲ ਹੀ ਹੱਟੇ ਕੱਟੇ ਰਹਿਣ। ਤੇ ਮੈਂ ਜਦੋਂ ਪ੍ਰੀਤ ਨੂੰ ਛੱਡ ਕੇ ਆਈ ਸੀ, ਮਤਲਬ ਪ੍ਰੀਤ ਨੂੰ ਇੰਨਾ ਕੁ ਜ਼ਿਆਦਾ ਫਿਕਰ ਰਹਿੰਦਾ ਸੀ, ਮੰਮਾ ਮੇਰਾ weight ਇੰਨਾ ਜ਼ਿਆਦਾ ਵੱਧ ਗਿਆ, ਮੰਮੀ ਮੈਂ ਰੋਟੀ ਘੱਟ ਕਰ ਦੇਣੀ ਆ, ਕਦੇ ਤਿੰਨ ਰੋਟੀਆਂ ਖਾਣੀਆਂ ਪ੍ਰੀਤ ਨੇ, ਕਦੇ ਚਾਰ ਰੋਟੀਆਂ ਖਾਣੀਆਂ, ਮੰਮੀ ਮੈਂ ਰੋਟੀ ਘਟਾਤੀ। ਤੇ ਉਦੋਂ ਦੀ ਪ੍ਰੀਤ ਤੇ ਹੁਣ ਦੀ ਪ੍ਰੀਤ ਦਾ ਅੱਧ ਰਹਿ ਗਿਆ ਪ੍ਰੀਤ ਦਾ ਹਨਾ, ਉਹ ਰਹੀ ਨਹੀਂ ਪ੍ਰੀਤ। ਤੇ ਦੋਨਾਂ ਜਵਾਕਾਂ ਦੇ ਜਵਾੜੇ ਨਿਕਲੇ ਪਏ ਆ ਇੱਥੋਂ, ਆਹ ਚੀਜ਼ ਹਨਾ ਫੇਸ ਵਿੱਚ ਵੜ ਗਿਆ ਹਨਾ, ਇੰਨੀ ਕੁ ਜ਼ਿਆਦਾ ਵੀਕ ਹੋਏ ਪਏ ਨੇ ਬੱਚੇ। ਤੇ ਇਹ ਚੀਜ਼ ਦਾ ਹਨਾ ਫਿਕਰ ਦਾ ਹੁੰਦਾ ਹੀ, ਇੱਕ ਮਾਂ ਨੂੰ ਫਿਕਰ ਹੁੰਦਾ, ਪਰ ਮੈਂ ਇਹ ਚੀਜ਼ ਚੈਲੰਜ ਕਰਦੀ ਹਾਂ ਹਨਾ ਵੀ ਮੈਥੋਂ ਬਿਨਾਂ ਕੋਈ ਬੱਚਿਆਂ ਨੂੰ ਸੰਭਾਲ ਨਹੀਂ ਸਕਿਆ। ਇਹ ਚੀਜ਼ ਮੈਂ ਕਹਿ ਰਹੀ ਹਾਂ ਹਿੱਕ ਥਾਪੜ ਕੇ ਵੀ ਇੱਕ ਮਾਂ ਹੀ ਬੱਚਿਆਂ ਨੂੰ ਪਾਲ ਸਕਦੀ ਹੈ, ਹੋਰ ਕੋਈ ਮਾਂ ਨਹੀਂ ਬਣ ਸਕਦਾ ਦੁਨੀਆ ਤੇ, ਕਿੰਨੇ ਮਰਜ਼ੀ ਰਿਸ਼ਤੇ ਹੋ ਜਾਣ, ਉਹ ਮਾਂ ਦੀ ਜਗ੍ਹਾ ਕਦੇ ਨਹੀਂ ਲੈ ਸਕਦੇ ਤੇ ਨਾ ਕੋਈ ਲੈ ਸਕਿਆ, ਇਦੋਂ ਪਹਿਲਾਂ ਲੈ ਸਕਿਆ ਕੋਈ ਹਨਾ ਮਾਂ ਦੀ ਜਗ੍ਹਾ ਤੇ, ਨਾ ਅੱਜ ਤੋਂ ਬਾਅਦ ਲੈ ਸਕਦਾ ਕਦੇ ਵੀ। ਮਾਂ ਮਾਂ ਹੀ ਹੁੰਦੀ ਹੈ।
ਤੇ ਇੰਨਾ ਕੁ ਜ਼ਿਆਦਾ ਫਰਕ ਹੈ ਨਾ ਬੱਚਿਆਂ 'ਚ ਚੇਂਜ ਆ ਗਏ। ਮੈਂ ਕਿਹਾ ਚਲੋ ਬੱਚਿਆਂ ਨੂੰ ਵੀ ਥੋੜ੍ਹਾ ਜਿਹਾ ਅਹਿਸਾਸ ਹੋ ਜੂ ਹਨਾ ਵੀ ਸਾਡੀ ਮਾਂ ਮਾਈ ਸੀ। ਪਰ ਬੱਚੇ ਆਪਣੀ ਬਹੁਤ ਰਿਸਪੈਕਟ ਕਰਦੇ ਆ ਨਾ ਬਹੁਤ। ਮੈਂ ਕਹਿੰਦੀ ਆ ਮੈਂ ਲੱਕੀ ਆ ਹਨਾ ਵੀ ਜਿਹੜੇ ਮੈਨੂੰ ਦੋ ਧੀਆਂ ਦਿੱਤੀਆਂ ਵਾਹਿਗੁਰੂ ਨੇ, ਪਰੀਆਂ ਵਰਗੀਆਂ ਦਿੱਤੀਆਂ, ਇੰਨੀਆਂ ਕੁ ਸਮਝਦਾਰ ਦਿੱਤੀਆਂ। ਤੇ ਚਲੋ ਜਿਵੇਂ ਵੀ ਕਿਸਮਤ 'ਚ ਲਿਖਿਆ ਹੁੰਦਾ ਉਵੇਂ ਹੀ ਹੋਣਾ। ਤੇ ਚਲੋ ਜੀ ਇੰਨੀ ਕੁ ਹਨਾ ਦਿਲ ਦੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ। ਤੇ ਚਲੋ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਚਲੋ ਜੀ ਫਿਰ ਐਂਡ ਕਰਦੇ ਹਾਂ ਅੱਜ ਵਾਲੀ ਵੀਡੀਓ ਦਾ ਹਨਾ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ, ਬਾਏ ਬਾਏ ਜੀ।